ਅੱਜ ਫੇਰ ਸਾਡੇ ਕੋਲ ਇੱਕ ਪੇਸ਼ੈਂਟ ਨੇ ਜਿਨ੍ਹਾਂ ਨੂੰ ਬਚਪਨ ਤੋਂ ਹੀ ਡਾਈਜੈਸ਼ਨ ਦਾ ਇਸ਼ੂ ਚੱਲ ਰਿਹਾ ਸੀ ਤੇ ਪਾਚਨ ਅਗਨੀ ਦੇ ਵੀਕ ਹੋਣ ਕਰਕੇ ਉਹਨਾਂ ਨੂੰ ਕਾਫੀ ਹੈਲਥ ਪ੍ਰੋਬਲਮਸ ਨੂੰ ਫੇਸ ਕਰਨਾ ਪੈ ਰਿਹਾ ਸੀ, ਜਿਵੇਂ ਕਿ ਉਹਨਾਂ ਨੂੰ ਹੇਅਰ ਫਾਲ ਕਾਫੀ ਸੀ, ਡੈਂਡਰਫ ਰਹਿੰਦੀ ਸੀ ਤੇ ਇਸ ਦੇ ਨਾਲ ਨਾਲ ਬਾਡੀ 'ਚ ਵੀਕਨੈਸ ਫੀਲ ਹੁੰਦੀ ਸੀ, weight ਵੱਧ ਰਿਹਾ ਸੀ ਤੇ ਖਾਸ ਕਰਕੇ ਪੇਟ ਦੇ ਅਰਾਊਂਡ ਫੈਟ ਜਮ੍ਹਾਂ ਹੋ ਰਹੀ ਸੀ ਤੇ ਨਾਲ ਨਾਲ ਐਨਰਜੀ ਲੈਵਲਸ ਘਟਦੇ ਜਾ ਰਹੇ ਸੀ। ਡਾਈਟ ਦਾ ਧਿਆਨ ਰੱਖਣ ਦੇ ਬਾਵਜੂਦ ਵੀ ਕੋਲੇਸਟ੍ਰੋਲ ਲੈਵਲਸ ਹਾਈ ਜਾ ਰਹੇ ਸੀ ਤੇ ਉਹਨਾਂ ਨੇ 4 ਤੋਂ 5 ਮਹੀਨੇ ਪੂਰੇ ਫੇਥ ਦੇ ਨਾਲ ਸਾਤੋਂ ਆਯੁਰਵੈਦਿਕ ਮੈਡੀਸਨ ਖਾਧੀ ਤੇ ਅੱਜ ਉਹ ਬਿਲਕੁਲ ਠੀਕ ਨੇ। ਉਹਨਾਂ ਨੂੰ ਡਾਈਜੈਸ਼ਨ ਦਾ ਕੋਈ ਇਸ਼ੂ ਨਹੀਂ ਹੈ, ਅਲਟਰਾਸਾਊਂਡ ਵੀ ਬਿਲਕੁਲ ਨਾਰਮਲ ਆ ਰਹੀ ਹੈ ਤੇ ਇਸ ਦੇ ਨਾਲ ਨਾਲ ਐਨਰਜੀ ਲੈਵਲਸ ਅੱਛੇ ਨੇ, ਹੇਅਰ ਫਾਲ ਦੀ ਕੋਈ ਪ੍ਰੋਬਲਮ ਨਹੀਂ ਰਹੀ। ਤੇ ਉਹਨਾਂ ਤੋਂ ਹੀ ਸੁਣਦੇ ਹਾਂ ਉਹਨਾਂ ਦੀ ਇਹ ਹੈਲਥ ਜਰਨੀ ਸਾਡੇ ਨਾਲ ਕਿਸ ਤਰ੍ਹਾਂ ਦੀ ਰਹੀ।
ਮੇਰੀ ਉਮਰ 37 ਸਾਲਾਂ ਦੀ ਆ ਅਤੇ ਮੈਨੂੰ ਬਚਪਨ ਤੋਂ ਹੀ ਲਗਭਗ ਜਦ ਤੋਂ ਮੈਂ ਸੁਰਤ ਸੰਭਾਲੀ, ਉਦੋਂ ਤੋਂ ਹੀ ਮੈਨੂੰ ਡਾਈਜੈਸ਼ਨ ਇਸ਼ੂ ਕਾਫੀ ਸੀਗੇ। ਮੈਨੂੰ ਲੱਗਦਾ ਸੀ ਵੀ ਮੇਰੀ ਪ੍ਰੋਬਲਮ ਜਿਹੜੀ ਉਹ ਜ਼ਿਆਦਾ ਆ। ਮੈਂ ਕਈ ਵਾਰ ਟਰੀਟਮੈਂਟ, ਕਈ ਐਲੋਪੈਥੀ 'ਤੇ ਕਾਫੀ ਟਰੀਟਮੈਂਟ ਕਰਵਾ ਚੁੱਕਾ ਸੀਗਾ ਅਤੇ ਪਰ ਮੈਨੂੰ ਹੁਣ ਇਸ ਚੀਜ਼ ਦੀ ਸੀਗੀ ਵੀ ਹੁਣ ਮੇਰੀ ਉਮਰ ਥੋੜ੍ਹੀ ਜਿਹੀ ਜ਼ਿਆਦਾ ਹੋਣ ਲੱਗ ਪਈ ਅਤੇ ਵੈਸੇ ਵੀ ਇਹ ਮੇਰੀ ਪ੍ਰੋਬਲਮ ਠੀਕ ਨਹੀਂ ਹੋਣੀ ਹੈਗੀ। ਇਸ ਦੇ ਚੱਲਦੇ ਮੈਂ ਕੁਛ ਕੁ ਮਹੀਨੇ ਪਹਿਲਾਂ ਆਪਣੀ ਅਲਟਰਾਸਾਊਂਡ ਕਰਵਾਈ ਸੀਗੀ, ਜਿਸ ਵਿੱਚ ਗੋਲ ਬਲੈਡਰ ਔਰ ਫੈਟੀ Liver ਦੀ ਮੈਨੂੰ ਕਾਫੀ ਪ੍ਰੋਬਲਮ ਆਈ ਸੀ। ਫਿਰ ਮੈਨੂੰ ਔਨਲਾਈਨ ਸਰਚ ਕਰਨ ਤੋਂ ਬਾਅਦ ਡਾਕਟਰ ਰੁਪਿੰਦਰ ਜੀ ਮੈਡਮ ਬਾਰੇ ਪਤਾ ਲੱਗਾ, ਜੋ ਕਿ ਆਯੁਰਵੈਦਿਕ ਡਾਕਟਰ ਨੇ ਔਰ ਇਹਨਾਂ ਦਾ ਕਾਫੀ ਲੰਬਾ 20 ਸਾਲ ਦਾ ਤਜਰਬਾ ਇਸ ਬਾਰੇ। ਫਿਰ ਆਯੁਰਵੈਦਿਕ ਟਰੀਟਮੈਂਟ ਮੇਰਾ ਸ਼ੁਰੂ ਹੋਣ ਤੋਂ ਬਾਅਦ ਇੱਕ ਮਹੀਨੇ ਦੇ ਅੰਦਰ ਹੀ ਮੇਰਾ ਡਾਈਜੈਸ਼ਨ ਇਸ਼ੂ ਕਾਫੀ ਹੱਦ ਤੱਕ ਠੀਕ ਹੋਣ ਲੱਗ ਪਏ। 4 ਮਹੀਨੇ ਦੀ ਆਯੁਰਵੈਦਿਕ ਮੈਡੀਸਿਨ ਖਾਣ ਤੋਂ ਬਾਅਦ ਦੁਬਾਰਾ ਫਿਰ ਮੈਂ ਆਪਣੀ ਸਕੈਨ ਔਰ ਅਲਟਰਾਸਾਊਂਡ ਕਰਵਾਈ। ਉਹ ਤੋਂ ਬਾਅਦ ਮੇਰਾ ਫੈਟੀ Liver ਔਰ ਗੋਲ ਬਲੈਡਰ ਪੋਲਿਪ ਬਿਲਕੁਲ ਨਾਰਮਲ ਆਏ। ਪੇਟ ਦੀ ਮੈਡੀਸਿਨ ਖਾਣ ਦੇ ਨਾਲ ਨਾਲ ਆਪਣੇ ਆਪ ਹੀ ਮੇਰੀ ਵਾਲਾਂ ਦੀ ਕੰਡੀਸ਼ਨ ਵੀ ਬੈਟਰ ਹੋ ਗਈ। ਨਹੀਂ ਤਾਂ ਮੈਂ ਅਲੱਗ ਤੋਂ ਹੀ ਵਾਲਾਂ ਦਾ ਟਰੀਟਮੈਂਟ ਵੀ ਲੈ ਰਿਹਾ ਸੀ। ਇਸ ਦੇ ਨਾਲ ਹੀ ਮੇਰੀ ਉਹ ਵੀ ਪ੍ਰੋਬਲਮ ਇੱਕ ਹੱਲ ਹੋ ਗਈ। ਮੈਂ ਡਾਕਟਰ ਮੈਮ ਦਾ ਕਾਫੀ ਧੰਨਵਾਦ ਕਰਦਾ ਹਾਂ ਅਤੇ ਇਹ ਕਹਿਣਾ ਵੀ ਜੇਕਰ ਤੁਹਾਡੀ ਵੀ ਕੋਈ ਵੀ ਪੁਰਾਣੀ ਹੈਲਥ ਇਸ਼ੂ ਸੋਲਵ ਨਹੀਂ ਹੋ ਰਹੀ, ਇੱਕ ਵਾਰ ਡਾਕਟਰ ਮੈਮ ਨੂੰ ਆ ਕੇ ਜ਼ਰੂਰ ਮਿਲੋ।